ਕਹਿਣ ਨੂੰ ਕੁਛ ਰਿਹਾ ਨਹੀਂ, ਪੂਰੇ ਪੰਜਾਬ ਨੇ ਦੇਖਿਆ ਜੀ। ਜੋ ਸੋਸ਼ਲ ਮੀਡੀਆ ਤੇ ਚੱਲਿਆ, ਜੋ ਨੈਰੇਟਿਵ ਮਾਹੌਲ ਸਿਰਜਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ, ਪਰ ਪਰਮਾਤਮਾ ਨੇ ਲੋਕਾਂ ਦੇ ਵਿੱਚ ਵਾਸਾ ਕੀਤਾ, ਉਹਨਾਂ ਜਥੇਬੰਦੀਆਂ ਦੇ ਵਿੱਚ ਵਾਸਾ ਕੀਤਾ, ਉਹਨਾਂ ਸੂਝਵਾਨ ਆਗੂਆਂ ਦੇ ਵਿੱਚ ਵਾਸਾ ਕੀਤਾ, ਜਿਨ੍ਹਾਂ ਨੇ ਇਸ ਸੱਚ ਦਾ ਪਰਦਾਫਾਸ਼ ਕੀਤਾ ਔਰ ਉਹ ਸੱਚ ਲੋਕਾਂ ਦੇ ਸਾਹਮਣੇ ਲੈ ਕੇ ਆਂਦਾ। ਉਹ ਸੱਚ ਦੇ ਜ਼ਰੀਏ ਹੀ 40 ਤੋਂ ਪਲੱਸ ਜਿਹੜੇ ਲੋਕ ਸੀ, ਜਿਹੜੇ ਉਹ ਬਾਹਰ ਆਏ ਹੈ, ਬਿਨਾਂ ਸ਼ਰਤ ਤੋਂ, ਜਿਹੜੇ ਬਿਨਾਂ ਜ਼ਮਾਨਤ ਤੋਂ ਬਾਹਰ ਆਏ ਆ, ਉਹਨਾਂ ਦੀ ਬਦੌਲਤ ਹੈ ਕਿਸਾਨ ਜਥੇਬੰਦੀਆਂ ਦੀ। ਉਹਨਾਂ ਆਗੂਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਪੂਰੇ ਮੇਰੇ ਨਗਰ ਦਾ। ਪੂਰੇ ਮੇਰੇ ਨਗਰ ਨੇ ਆਪਣੇ ਘਰੇ ਰੋਟੀ ਨਹੀਂ ਪਕਾਈ, ਇੱਕ ਘਰੇ ਰੋਟੀ ਪਕਾਈ ਹੈ ਔਰ ਪੂਰਾ ਪਿੰਡ ਆਪਣੇ ਘਰਾਂ ਚੋਂ, ਮੈਂ ਕਹਿੰਦਾ ਕਿ ਇੱਕ ਇੱਕ ਜਿੱਥੋਂ ਕੋਈ 5 ਰੁਪਏ ਨਹੀਂ ਦੇਣ ਨੂੰ ਕਰਦਾ ਹੋਣਾ ਪਹਿਲਾਂ, ਪਰ ਅੱਜ ਉਹਨਾਂ ਨੇ ਲੱਖਾਂ ਰੁਪਇਆ ਇਕੱਠਾ ਕਰ ਲਿਆ ਔਰ ਲੰਗਰ ਚਲਾ ਦਿੱਤਾ ਔਰ ਇਹ ਕਹਿ ਦਿੱਤਾ ਕਿ ਇੱਥੇ ਜਿਹੜਾ ਇਕੱਠ ਕਰਾਂਗੇ, ਇੱਥੇ ਖਾਵਾਂਗੇ ਜਦੋਂ ਤੱਕ ਕੁਲਦੀਪ ਨਹੀਂ ਆਊਗਾ। ਅੱਛਾ, ਉੱਥੇ ਇਹ ਵੀ ਪੁੱਛਿਆ ਜਾਂਦਾ ਸੀ ਜਦੋਂ ਧਰਨਾ ਲਾਇਆ ਜਥੇਬੰਦੀਆਂ ਨੇ, ਸੂਝਵਾਨ ਆਗੂਆਂ ਨੇ, ਤਾਂ ਉੱਥੇ ਪੱਤਰਕਾਰ ਜਦੋਂ ਜਾਂਦੇ ਸੀ, ਹੁਣ ਮੈਨੂੰ ਪਤਾ ਲੱਗਿਆ, ਅੰਦਰ ਤਾਂ ਮੈਨੂੰ ਕੀ ਪਤਾ ਲੱਗਣਾ ਸੀ।
ਬਾਹਰੋਂ ਪਤਾ ਲੱਗਦਾ।
ਮੇਰੇ ਕੋਲ ਤਾਂ ਕੁਝ ਨਹੀਂ ਸੀ, ਕੋਈ ਅਪਡੇਟ ਨਹੀਂ ਸੀ, ਮੈਨੂੰ ਤਾਂ ਹਾਲੇ ਵੀ ਨਹੀਂ ਪਤਾ ਸੀ, ਹਾਲੇ ਵੀ ਮੈਨੂੰ ਬਹੁਤ ਘੱਟ ਆ, ਮੈਂ ਤਾਂ ਸੋਸ਼ਲ ਮੀਡੀਆ ਦੇਖਿਆ ਨਹੀਂ, ਫੋਨ ਤਾਂ ਮੈਂ ਦੇਖਿਆ ਨਹੀਂ ਹੈਗਾ, ਕਿਉਂਕਿ ਪਿਆਰ ਹੈ ਤਾਂ ਸਾਰੇ ਆ ਰਹੇ ਆ, ਮਿਲ ਰਹੇ ਆ। ਪਹਿਲਾਂ ਮੈਨੂੰ ਮੇਰੇ ਪਿੰਡ ਦੇ ਲੋਕ ਪਿਆਰ ਕਰਦੇ ਸੀ, ਅੱਜ ਮੈਨੂੰ ਪੂਰੇ ਪੰਜਾਬ ਦੇ ਲੋਕ ਪਿਆਰ ਕਰਦੇ ਆ, ਮਿਲਣ ਵਾਸਤੇ ਆ ਰਹੇ ਆ, ਹੈ ਨਾ? ਤਾਂ ਕਿ ਮੈਨੂੰ ਨਹੀਂ ਪਤਾ ਸੀ, ਪਰ ਲੋਕ ਉੱਥੇ ਇਹ ਕਹਿ ਰਹੇ ਸੀ ਕਿ ਸਾਨੂੰ ਸਾਡੇ ਪੁੱਤ ਨਹੀਂ ਚਾਹੀਦੇ, ਸਾਨੂੰ ਕੁਲਦੀਪ ਚਾਹੀਦਾ, ਸਾਨੂੰ ਕੁਲਦੀਪ ਸਿੰਘ ਪੱਤਰਕਾਰ ਚਾਹੀਦਾ।
ਭੈਣ ਨਾਲ ਉਦੋਂ ਦੇ ਇਹ ਸਾਰੇ ਸਾਨੂੰ ਸਭ ਤੋਂ ਪਹਿਲਾਂ ਹੀ ਕਹਿੰਦੇ ਸੀ ਵੀ ਪਹਿਲਾਂ ਕੁਲਦੀਪ ਲੈ ਕੇ ਆਓ, ਪਹਿਲਾਂ ਸਾਡਾ ਸਰਪੰਚ ਬਾਹਰ ਲੈ ਕੇ ਆਓ।
ਜੀ।
ਇਹ ਇੱਕ ਵੱਡੀ ਲੋਕਾਂ ਦੀ ਜਿਹੜੀ ਮੰਗ ਸੀ, ਜਿਹਦੇ ਸਦਕਾ ਅੱਜ ਮਾਵਾਂ ਨੂੰ ਪੁੱਛਿਆ, ਪੁੱਤ ਤੁਹਾਡੇ, ਨਹੀਂ ਸਾਡਾ ਸਰਪੰਚ ਠੀਕ ਹੈ। ਇਹ ਗੱਲਾਂ ਕਈਆਂ ਲੋਕਾਂ ਨੇ।
ਪੱਤਰਕਾਰਾਂ ਨੂੰ ਵੀ ਇਹ ਸੀ, ਕਿਉਂਕਿ ਪੱਤਰਕਾਰੀ ਭਾਈਚਾਰੇ ਦੇ ਨਾਲ, ਮੀਡੀਆ ਦੇ ਨਾਲ ਸੰਬੰਧ ਰੱਖਦੇ ਆਪਾਂ, ਆਪਾਂ ਮੀਡੀਆ 'ਚ ਕੰਮ ਕਰਦੇ, ਤਾਂ ਭੈਣਾਂ ਵੱਲੋਂ ਵੀ, ਇਸ ਭੈਣ ਨੇ ਵੀ ਬਿਲਕੁਲ ਹਮਦਰਦੀ ਜਤਾਈ। ਮੈਨੂੰ ਪਤਾ ਨਹੀਂ ਹੈਗਾ ਕਿ ਮੇਰੇ ਘਰ ਕੀ ਹੋਇਆ, ਮੈਂ ਹਾਲੇ ਤੱਕ ਘਰ ਨਹੀਂ ਗਿਆ, ਰਾਤੀ ਆਇਆ। ਔਰ ਮੇਰੇ ਪਿਆਰ ਕਰਦੇ ਆ ਜਿਹੜੇ ਮੇਰੇ ਪਿੰਡ ਦੇ, ਸਾਰਿਆਂ ਨੇ ਮੈਨੂੰ ਆਪਣੇ ਘਰੇ ਪਾਇਆ ਕਿ ਆਪਣੀ ਬੁੱਕਲ ਚ ਲਿਆ। ਮੈਨੂੰ ਬਿਲਕੁਲ ਮਹਿਸੂਸ ਨਹੀਂ ਹੋਇਆ ਕਿ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਸੀ ਕਿ ਮੈਂ ਬੈੱਡ ਉੱਪਰ ਪਿਆ, ਮੰਜੇ ਉੱਪਰ ਪਿਆ, ਮੈਨੂੰ ਐਂ ਲੱਗ ਰਿਹਾ ਸੀ ਕਿ ਮੈਂ ਬੁੱਕਲ ਵਿੱਚ ਪਿਆ ਹੋਇਆ, ਜਿੱਦਾਂ ਛੋਟਾ ਬੱਚਾ ਜਨਮ ਲੈਂਦਾ ਔਰ ਉਹ ਆਪਣੀ ਮਾਂ ਦੇ ਹੱਥਾਂ ਦੇ ਵਿੱਚ ਹੁੰਦਾ ਹੈ ਨਾ, ਉਹਨੂੰ ਮੰਜੇ ਤੇ ਨਹੀਂ ਪਾਉਂਦੇ, ਉਹਨੂੰ ਚੱਕੀ ਰੱਖਦੇ ਆ, ਉਸੇ ਤਰ੍ਹਾਂ ਮਹਿਸੂਸ ਕਰ ਰਿਹਾ ਸੀ, ਮੈਨੂੰ ਬਿਲਕੁਲ ਨਹੀਂ ਮਹਿਸੂਸ ਹੋਇਆ ਸੀ।
ਦੇਖੋ ਕੁਲਦੀਪ ਜੀ, ਇਹ ਤੁਹਾਡੀ ਸੱਚਾਈ ਹੈ, ਤੁਸੀਂ ਹੱਕ ਤੇ ਸੱਚ ਦੇ ਲਈ ਲੜੇ ਸੀ।
ਬਿਲਕੁਲ ਜੀ।
ਔਰ ਤੁਸੀਂ ਨਿੱਜੀ ਲੜਾਈ ਨਹੀਂ ਲੜੀ।
ਜੀ।
ਔਰ ਪਹਿਲੀ ਵਾਰ ਹੋਇਆ ਜਦੋਂ ਮੈਂ ਜੋ ਦੇਖਿਆ, ਲੰਬੇ ਸਮੇਂ ਤੋਂ ਅਸੀਂ ਵੀ ਸੰਘਰਸ਼ਾਂ 'ਚ ਆ, 2006 ਤੋਂ ਲੈ ਕੇ ਮੈਂ ਲਗਾਤਾਰ ਜਨਤਕ ਇਕੱਠਾਂ ਜਾਂਦੇ ਬਤੌਰ ਅਧਿਆਪਕ ਔਰ ਮਜ਼ਦੂਰ ਜਥੇਬੰਦੀਆਂ ਨਾਲ, ਕਿਸਾਨ ਜਥੇਬੰਦੀਆਂ ਨਾਲ ਵਿਚਰਦੇ ਹਾਂ। ਮੈਂ ਵੀ, ਤੁਹਾਨੂੰ ਪਤਾ ਹੈ ਨਾ, ਤੁਸੀਂ ਵੀ ਮੇਰੇ ਪਰਿਵਾਰ ਨੂੰ ਹੌਸਲਾ ਦੇ ਕੇ ਆਉਂਦੇ ਰਹੇ ਆ।
ਬਿਲਕੁਲ ਜੀ।
ਜਿੰਨਾ ਪਿਆਰ ਇੱਥੇ ਮਿਲਿਆ, ਜਿੰਨਾ ਏਕਾ ਸਾਡੀਆਂ ਜਥੇਬੰਦੀਆਂ ਨੇ ਇੱਥੇ ਦਿਖਾਇਆ, ਤੇ ਆਉਣ ਵਾਲੇ ਸਮੇਂ 'ਚ ਪ੍ਰਸ਼ਾਸਨ ਨੂੰ ਇਹ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਕਿ ਅੱਗੇ ਤੋਂ ਕਿਸੇ ਇਸ ਤਰ੍ਹਾਂ ਦਾ ਜ਼ਬਰ ਜ਼ੁਲਮ ਮੇਰਾ ਖਿਆਲ ਕਰਨ ਤੋਂ ਕੋਈ ਵੀ ਅਫਸਰ 100 ਵਾਰੀ ਝਿਜਕੂਗਾ।
ਜੀ।
ਪਰ ਤੁਹਾਡੇ ਸਿਦਕ ਨੂੰ ਸਲੂਟ ਆ, ਸਾਰੀਆਂ ਜਥੇਬੰਦੀਆਂ ਦੇ ਸਿਦਕ ਨੂੰ ਸਲੂਟ ਹੈ। ਪੱਤਰਕਾਰਾਂ ਨੇ ਸਾਰਿਆਂ ਨੇ ਬਹੁਤ ਵਧੀਆ ਕਵਰਿੰਗ ਕੀਤੀ ਹੈ।
ਇਤਿਹਾਸ ਦੇਖੀਏ, ਜ਼ਬਰ ਹੁੰਦੇ ਆ।
ਇਤਿਹਾਸ ਬਣੇ, ਬਿਲਕੁਲ।
ਇਤਿਹਾਸ ਦੇਖੀਏ, ਜ਼ਬਰ ਹੁੰਦੇ ਆ, ਜ਼ਬਰ ਦੇ ਵਿੱਚ ਬੜਾ ਕੁਝ ਹੁੰਦਾ, ਸਹਿਣ ਕਰਨਾ ਪੈਂਦਾ, ਲੋਕਾਂ ਦਾ ਪਿਆਰ ਹੈ। ਤਾਂ ਹੀ ਤਾਂ ਲੋਕ ਨੇ ਜਿਹੜੇ ਲੋਕ ਹੀ ਅੱਗੇ ਲੈ ਕੇ ਆਉਂਦੇ ਆ, ਲੋਕਾਂ ਨੂੰ ਚੰਗਿਆਈ ਦਾ ਪਤਾ ਲੱਗਦਾ ਕਿ ਕੌਣ ਸਾਡੇ ਲਈ ਖੜਦਾ। ਬਿਲਕੁਲ। ਤੇ ਜਿਹੜੇ ਨਾਲ ਸੀ ਉਹਨਾਂ ਨੂੰ ਪਤਾ ਕਿ ਖੜਿਆ ਕੁਲਦੀਪ ਬਿਲਕੁਲ ਨਾਲ।
ਵੀਰੇ, ਪੂਰੇ ਪੰਜਾਬ ਦੇ ਲੋਕ ਹੁਣ ਇਹ ਜਾਣਨਾ ਚਾਹੁੰਦੇ ਆ ਕਿ ਉਦਣ ਕੁਲਦੀਪ ਸਿੰਘ ਨੂੰ ਧਰਨੇ ਤੋਂ ਚੁੱਕਿਆ ਹੈ ਨਾ ਪੁਲਿਸ ਪ੍ਰਸ਼ਾਸਨ ਨੇ, ਉਸ ਟਾਈਮ ਉਹਦੇ ਨਾਲ ਕੀ ਹੋਇਆ, ਜਦੋਂ ਉਹਨੂੰ ਥਾਣੇ ਅੰਦਰ ਲੈ ਕੇ ਗਏ ਫਿਰ ਕੀ ਹੋਇਆ, ਜਦੋਂ ਜੇਲ੍ਹ ਵਿੱਚ ਸੁੱਟਿਆ ਗਿਆ ਫਿਰ ਕੀ ਹੋਇਆ? ਤੁਹਾਡੇ ਮੂੰਹੋਂ ਲੋਕ ਸੁਣਨਾ ਚਾਹੁੰਦੇ ਪੂਰੇ ਪੰਜਾਬ ਦੇ, ਕਿਉਂਕਿ ਇੰਨੇ ਦਿਨਾਂ ਦੇ ਲੋਕ ਇਸ ਮਸਲੇ ਦੇ ਨਾਲ ਜੁੜੇ ਹੋਏ ਨੇ।
ਮਸਲੇ ਦੇ ਨਾਲ ਜੁੜੇ ਹੋਏ ਆ।
ਜੀ।
ਮਸਲਾ ਸੱਚ ਦਾ ਸੀ, ਸੱਚ ਸਾਹਮਣੇ ਆ ਗਿਆ।
ਜੀ। ਜੀ।
ਦੇਖੋ ਜੀ, ਇਤਿਹਾਸ ਦੇਖਦੇ ਹਾਂ ਆਪਾਂ, ਬੜਾ ਕੁਝ ਹੁੰਦਾ।
ਜੀ।
ਕੋਈ ਨਹੀਂ, ਸਮਾਂ ਆਊਗਾ, ਜ਼ਰੂਰ ਦੱਸਾਂਗੇ।
ਜੀ।
ਕੋਈ ਗੱਲ ਨਹੀਂ, ਇਸੇ ਤੱਕ ਪਿਆਰ ਬਣਾਉਣਗੇ ਨਾ, ਤੇ ਮੈਨੂੰ ਲੱਗਦਾ ਕਿ ਉਹ ਜਿਹੜੇ ਜ਼ਖਮ ਆ ਨਾ, ਉਹਨਾਂ ਤੇ ਪਿਆਰ ਨਾਲ ਜਿਹੜੀ ਮੱਲਮ ਲੱਗੀ, ਮੈਨੂੰ ਲੱਗਦਾ ਨਹੀਂ ਕਿ ਉਹ ਉੱਚੜ ਜਾਣਗੇ। ਪਿਆਰ ਇਸੇ ਤੱਕ ਬਣਾਈ ਰੱਖਣਗੇ। ਉੱਪਰ ਉੱਪਰ ਜਾਵਾਂਗੇ, ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ, ਬਿਲਕੁਲ ਜੀ।
ਅੱਛਾ, ਕੁਲਦੀਪ ਸਿੰਘ, ਆਪਣਾ ਜਿਹੜਾ ਘਰ ਦਾ ਕਿੰਨਾ ਕੁ ਨੁਕਸਾਨ ਹੋਇਆ, ਉਹਦਾ ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਿੱਤਾ ਜਥੇਬੰਦੀਆਂ ਨੇ?
ਜਥੇਬੰਦੀਆਂ ਨੇ ਕੀਤਾ ਹੋਇਆ ਸੂਝਵਾਨ ਆਗੂ ਆ, ਮੈਂ ਅੰਦਰੋਂ ਬਾਹਰ ਹੀ ਆਇਆ ਹਾਲੇ।
ਠੀਕ ਹੈ।
ਤੇ ਗੱਲਬਾਤ ਹੋਈ ਹੈ, ਕਹਿੰਦੇ ਕਿ ਪ੍ਰਸ਼ਾਸਨ ਨਾਲ ਪ੍ਰਸ਼ਾਸਨ ਕਰੇਗਾ, ਜੋ ਭੰਨ ਤੋੜ ਹੋਈ ਹੈ ਉਹਨਾਂ ਉੱਪਰ ਕਾਰਵਾਈ ਵੀ ਕਰੇਗਾ, ਕਾਰਵਾਈ ਚੱਲ ਰਹੀ ਹੈ ਜੀ। ਤਾਂ ਮੈਂ ਘਰੇ ਜਾ ਗਿਆ ਨਹੀਂ ਭੈਣ, ਤੁਸੀਂ ਗਏ ਹੋ, ਕਿੰਨਾ ਕੁ ਨੁਕਸਾਨ ਹੋਇਆ ਤੁਹਾਨੂੰ ਹੀ ਪਤਾ ਜੀ।
ਬਸ ਸਾਰਾ
ਸਰਦਾਰ। ਤੁਹਾਨੂੰ ਜਥੇਬੰਦੀਆਂ ਨੇ ਵੱਖ-ਵੱਖ ਸਪੋਰਟ ਕੀਤੀ ਹੈ, ਹਨਾ? ਤੁਸੀਂ ਲੋਕਾਂ ਖਾਤਰ ਬੋਲੇ, ਫਿਰ ਤੁਹਾਡੇ ਖਾਤਰ ਜਥੇਬੰਦੀਆਂ ਨੇ ਸਪੋਰਟ ਕੀਤੀ ਹੈ, ਹਨਾ? ਵੱਖ-ਵੱਖ ਲੋਕ ਤੁਹਾਡੇ ਨਾਲ ਖੜੇ ਆ, ਮੀਡੀਆ ਤੁਹਾਡੇ ਨਾਲ ਖੜਿਆ। ਹੁਣ ਲੋਕਾਂ ਦੀ ਖਾਤਰ ਹੋਰ ਕਿੰਨਾ ਕੁ ਡਟ ਕੇ ਲੜੋਗੇ?
ਪਹਿਲਾਂ ਪਿੰਡ ਦੀ ਜ਼ਿੰਮੇਵਾਰੀ ਸੀ ਭੈਣੇ।
ਜੀ।
ਤੇ ਤੁਹਾਡੇ ਵੱਲੋਂ ਜਿਹੜਾ ਪਿਆਰ ਦਿੱਤਾ ਗਿਆ, ਭੈਣਾਂ ਵੱਲੋਂ, ਭਰਾਵਾਂ ਵੱਲੋਂ, ਮੀਡੀਆ ਦਾ ਵੀ, ਮੈਂ ਰਿਣੀ ਆ ਪੰਜਾਬ ਦੇ ਲੋਕਾਂ ਦਾ, ਇੱਕ ਇੱਕ ਦਾ।
ਜੀ।
ਪਹਿਲਾਂ ਮੈਨੂੰ ਮੇਰੇ ਪਿੰਡ ਦੇ ਲੋਕਾਂ ਨੇ ਪਿਆਰ ਕਰਕੇ ਸਰਪੰਚ ਬਣਾਇਆ ਸੀ। ਦੇਖੋ, ਮੈਂ ਉਹਨਾਂ ਲਈ ਜੋ ਕੁਝ ਹੋਇਆ ਹੈ ਨਾ, ਸਹਿਣ, ਬਿਲਕੁਲ ਪਰਮਾਤਮਾ ਦੀ ਦੇਣ ਹੈ ਜੋ ਹੁੰਦਾ ਹੈ ਨਾ, ਪਰ ਸਾਰਿਆਂ ਨੇ ਪਿਆਰ ਦਿੱਤਾ, ਬਾਇੱਜ਼ਤ ਬਰੀ ਉਹਨਾਂ ਦੇ ਬੱਚੇ ਵੀ ਹੋਏ, ਮੈਨੂੰ ਵੀ ਲੈ ਕੇ ਆਂਦਾ ਉਹਨਾਂ ਨੇ।
ਜੀ। ਜੀ।
ਪਰ ਸਾਡੀ ਗਲਤੀ ਨਹੀਂ ਸੀ, ਅਸੀਂ ਸੱਚ ਲਈ ਲੜ ਰਹੇ ਹਾਂ। ਬਿਲਕੁਲ, ਪਹਿਲਾਂ ਸੱਚ ਲਈ ਪਿੰਡ ਲਈ ਲੜ ਰਹੇ ਸੀ, ਹੁਣ ਪੂਰੇ ਪੰਜਾਬ ਲਈ ਲੜਾਂਗੇ। ਜਿੱਦਾਂ ਭੈਣਾਂ ਤੁਸੀਂ ਆਵਾਜ਼ ਚੱਕੀ ਹੈ, ਇਸੇ ਤਰ੍ਹਾਂ ਬਸ ਕਰਦੇ ਰਹੋ। ਮੈਂ ਤਾਂ ਕਹਿੰਦਾ ਕਿ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਹਾਡੀਆਂ ਵਰਗੀਆਂ ਭੈਣਾਂ, ਤੁਸੀਂ ਭੈਣਾਂ ਸਾਰੀਆਂ, ਮੇਰੇ ਪਿੰਡ ਦੇ ਲੋਕ ਦੁਆਵਾਂ ਕਰਨ ਰੱਬ ਅੱਗੇ ਕਿ ਅਸੀਂ ਬਿਲਕੁਲ ਪੰਜਾਬ ਬਾਰੇ ਸੋਚਾਂਗੇ, ਪੰਜਾਬ ਦੇ ਲੋਕਾਂ ਬਾਰੇ ਸੋਚਾਂਗੇ, ਪਿੰਡ ਦੇ ਲੋਕਾਂ ਬਾਰੇ ਤਾਂ ਸੋਚਦੇ ਹਾਂ, ਸੋਚਦੇ ਰਵਾਂਗੇ। ਔਰ ਹੁਣ ਤਾਂ ਸਾਡੀ ਸਰਪੰਚਣੀ ਵੀ ਧਾਕੜ ਬਣ ਗਈ। ਪਹਿਲਾਂ ਮੈਂ ਸਹਾਇਕ ਸੀ ਇਹਦਾ, ਹੁਣ ਇਹ ਸਰਪੰਚਣੀ ਕਹਿੰਦੀ ਮੈਂ ਸਰਪੰਚੀ ਕਰੂੰਗੀ। ਪਹਿਲਾਂ ਵੀ ਕਹਿੰਦੀ ਸੀ ਮੈਂ ਹੀ ਕਰੂੰਗੀ, ਪਰ ਕੁਝ ਕੁ ਕੰਮ ਇਦਾਂ ਹੀ ਹੁੰਦੇ ਆ ਕਿ ਵੀ ਜੈਂਟਸ ਨੂੰ ਜਾਣਾ ਪੈਂਦਾ ਉੱਥੇ, ਹੈ ਨਾ, ਮਜਬੂਰੀ ਹੁੰਦੀ ਹੈ। ਤਾਂ ਕਰਕੇ ਇਹ ਆਪਾਂ ਵੀ ਦੇਖਦੇ ਹੀ ਆ ਕਿ ਪੋਲੀਟੀਕਲ ਚਾਹੇ ਮੁੱਖ ਮੰਤਰੀ ਬਣ ਜਾਣ, ਪਰ ਉਹਨਾਂ ਦੇ ਜਿਹੜੇ ਜੈਂਟਸ ਵਾਲੇ ਕੰਮ ਹੁੰਦੇ ਆ, ਉਹ ਜੈਂਟਸ ਹੀ ਕਰਦੇ ਆ, ਹੈ ਨਾ ਜੀ। ਤਾਂ ਹੁਣ ਕਹਿੰਦੀ ਨਹੀਂ, ਜੈਂਟਸ ਵਾਲੇ ਕੰਮ ਮੈਂ ਕਰੂੰਗੀ, ਹੁਣ ਪਿੰਡ ਦੀ ਰਾਖੀ ਮੈਂ ਕਰਨੀ ਹੈ, ਪਿੰਡ ਦਾ ਕੰਮ ਮੈਂ ਕਰਨਾ। ਪੂਰੇ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਜਿਹਨੂੰ ਬਦਨਾਮ ਕੀਤਾ ਜਾ ਰਿਹਾ, ਸਾਡੀ ਨੌਜਵਾਨੀ ਹੈ ਜੋ ਬਦਨਾਮੀ ਵਾਲੀ ਨਹੀਂ ਹੈਗੀ ਸੀ। ਬਹੁਤ ਵਧੀਆ ਨੌਜਵਾਨੀ ਹੈ। ਨੌਜਵਾਨੀ ਨੂੰ ਬਚਾਵਾਂਗੇ। ਪਿਆਰ ਇਸੇ ਤੱਕ ਕਰੂਗੀ। ਅੱਜ ਵੀ ਨੌਜਵਾਨੀ ਸਾਨੂੰ ਪਿਆਰ ਕਰਦੀ ਹੈ। ਦੇਖਿਆ ਕਿਵੇਂ ਪਿਆਰ ਕਰਕੇ ਉੱਥੇ ਗਏ ਆ ਨੌਜਵਾਨ। ਮੇਰੀਆਂ ਭੈਣਾਂ ਦੇਖੋ ਕਿਵੇਂ ਕਹਿੰਦੀਆਂ ਸੀ ਕਿ ਸਾਡਾ ਪੁੱਤ ਆ, ਉਹ ਨਹੀਂ ਆਉਣਾ ਚਾਹੀਦਾ, ਕੁਲਦੀਪ ਸਰਪੰਚ ਬਾਹਰ ਆਉਣਾ ਚਾਹੀਦਾ, ਸਾਨੂੰ ਕੁਲਦੀਪ ਚਾਹੀਦਾ, ਪੁੱਤ ਨਹੀਂ ਚਾਹੀਦਾ ਸਾਡਾ।